ਇੱਕ ਫੁੱਟ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਫੁੱਟ ਦਾ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। GURDASPUR ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਗਿਆ ਜਦੋਂ ਪ੍ਰਸ਼ਾਸਨ ਜ਼ਮੀਨ ਤੇ ਕਬਜ਼ਾ ਲੈਣ ਦੇ ਲਈ ਪਹੁੰਚਿਆ ਸੀ ਔਰ ਇਸੇ ਦਰਮਿਆਨ ਧੱਕਾ ਮੁੱਕੀ ਹੋ ਗਈ ਕਿਸਾਨਾਂ ਤੇ ਪੁਲਿਸ ਵਿਚਾਲੇ। ਔਰ ਤੁਹਾਡੇ ਨਾਲ ਬਕਾਇਦਾ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ GURDASPUR 'ਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਏ ਨੇ। ਹਾਲਾਂਕਿ ਕਿਸਾਨਾਂ ਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋਈ ਹੈ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਜ਼ਮੀਨ ਤੇ ਕਬਜ਼ਾ ਲੈਣ ਲਈ ਪ੍ਰਸ਼ਾਸਨ ਪਹੁੰਚਿਆ, ਇਸੇ ਦਰਮਿਆਨ ਮਾਹੌਲ ਤਣਾਅਪੂਰਨ ਹੋ ਗਿਆ। ਧੱਕਾ ਮੁੱਕੀ 'ਚ ਕਈ ਬਜ਼ੁਰਗ ਕਿਸਾਨ ਜ਼ਖਮੀ ਹੋਏ ਨੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਕਿਸਾਨਾਂ ਨੂੰ ਪੁਲਿਸ ਦੀ ਟੀਮ ਵੱਲੋਂ ਰੋਕਿਆ ਜਾ ਰਿਹਾ ਸੀ। ਜਦੋਂ ਜ਼ਮੀਨ ਤੇ ਕਬਜ਼ਾ ਲੈਣਾ ਸੀ ਤਾਂ ਕਬਜ਼ਾ ਲੈਣ ਦੇ ਲਈ ਪ੍ਰਸ਼ਾਸਨ ਪਹੁੰਚਿਆ ਹੋਇਆ ਸੀ ਔਰ ਇਸੇ ਦਰਮਿਆਨ ਇਹ ਧੱਕਾ ਮੁੱਕੀ ਹੁੰਦੀ ਹੈ ਔਰ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਕਈ ਕਿਸਾਨਾਂ ਦੀਆਂ ਪੱਗਾਂ ਵੀ ਲੱਥੀਆਂ ਨੇ, ਕਈ ਕਿਸਾਨ ਜ਼ਖਮੀ ਹੋਏ ਨੇ। ਹਾਲਾਂਕਿ ਇਹ ਵੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜੋ ਇਸ ਜ਼ਮੀਨ ਤੇ ਕਣਕ ਦੀ ਫਸਲ ਸੀ ਉਸ ਨੂੰ ਵੀ ਵਾਹਿਆ ਗਿਆ ਔਰ ਮਾਹੌਲ ਤਣਾਅਪੂਰਨ ਹੋ ਗਿਆ। ਪੁਲਿਸ ਦੀਆਂ ਟੀਮਾਂ ਵੱਲੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਸੀ। ਤਾਂ ਭਾਰਤ ਮਾਲਾ ਪ੍ਰੋਜੈਕਟ ਤਹਿਤ ਪੰਜਾਬ ਦੇ ਕਈ ਥਾਵਾਂ ਤੇ ਜ਼ਮੀਨ ਐਕਵਾਇਰ ਦਾ ਕੰਮ ਅਜੇ ਵੀ ਲਗਾਤਾਰ ਜਾਰੀ ਹੈ। ਹਾਲਾਂਕਿ ਕਿਸਾਨਾਂ ਵੱਲੋਂ ਲਗਾਤਾਰ ਇਸ ਪ੍ਰੋਜੈਕਟ ਦਾ ਵਿਰੋਧ ਕੀਤਾ ਜਾ ਰਿਹਾ ਔਰ ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਜ਼ਮੀਨਾਂ ਆਪਣੀਆਂ ਨਹੀਂ ਦੇਵਾਂਗੇ। ਔਰ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਜਿਹੜੀਆਂ ਤਸਵੀਰਾਂ ਨੇ ਉਹ GURDASPUR ਤੋਂ ਸਾਹਮਣੇ ਆਈਆਂ ਨੇ। GURDASPUR ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜ਼ਮੀਨ ਤੇ ਕਬਜ਼ਾ ਜਿਹੜਾ ਉਹ ਕੀਤਾ ਜਾਣਾ ਸੀ, ਪਰ ਜ਼ਮੀਨ ਤੇ ਕਬਜ਼ਾ ਲੈਣ ਦੇ ਲਈ ਜਿੱਥੇ ਪ੍ਰਸ਼ਾਸਨ ਪਹੁੰਚਿਆ ਹੋਇਆ ਸੀ ਉੱਥੇ ਹੀ ਕਿਸਾਨਾਂ ਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋ ਗਈ। ਕਿਸਾਨਾਂ ਦੀਆਂ ਦਸਤਾਰਾਂ ਲੱਥੀਆਂ, ਕਈ ਕਿਸਾਨ ਜ਼ਖਮੀ ਹੋਏ ਨੇ। ਜ਼ਿਲ੍ਹਾ GURDASPUR ਦੇ ਪਿੰਡ ਭਰਥ ਜੰਮੂ ਕਟਰਾ ਰੋਡ ਤੇ ਤੜਕੇ ਸਵੇਰੇ ਧੱਕਾ ਮੁੱਕੀ ਨਾਲ ਜ਼ਮੀਨ ਹੈ ਜਿਹੜੀ ਉਹ ਐਕਵਾਇਰ ਕੀਤੀ ਜਾ ਰਹੀ ਸੀ। ਕਬਜ਼ਾ ਲੈਣ ਦੇ ਲਈ ਪ੍ਰਸ਼ਾਸਨ ਪਹੁੰਚਿਆ ਔਰ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੋਈ। ਕਈ ਬਜ਼ੁਰਗ ਕਿਸਾਨ ਗੰਭੀਰ ਜ਼ਖਮੀ ਹੋਏ ਨੇ। ਇਸ ਜ਼ਮੀਨ ਤੇ ਉੱਤੇ ਕਣਕ ਦੀ ਫਸਲ ਸੀ, ਉਸ ਨੂੰ ਵੀ ਵਾਹਿਆ ਗਿਆ। ਹਾਲਾਂਕਿ ਜੋ ਕਣਕ ਦੀ ਫਸਲ ਹੈ ਜਿਹੜੀ ਹੈ ਕੁਝ ਸਮੇਂ ਬਾਅਦ ਹੀ ਕੁਝ ਦਿਨਾਂ ਤੱਕ ਜਿਹੜੀ ਹੈ ਉਸ ਨੂੰ ਕੱਟਿਆ ਜਾਣਾ ਸੀ, ਕਿਉਂਕਿ ਵਿਸਾਖੀ ਦਾ ਤਿਉਹਾਰ ਵੀ ਜਿਹੜਾ ਹੈ ਆਉਣ ਵਾਲਾ। ਤੇ ਉੱਥੇ ਹੀ ਕਿਸਾਨਾਂ ਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇੱਕ ਫੁੱਟ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਫੁੱਟ ਦਾ।
ਮੁਰਦਾਬਾਦ, ਮੁਰਦਾਬਾਦ,
ਧੱਕੇਸ਼ਾਹੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ ਪੱਗ ਲਾਈ ਆ। ਇੱਥੇ ਖਲੋ, ਇੱਥੇ, ਇੱਥੇ, ਇੱਥੇ। ਚੜ੍ਹ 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 ਜਾ। ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰ ਡਿਪਟੀ ਹਰਕ੍ਰਿਸ਼ਨ ਸ਼੍ਰੀ ਹਰਕ੍ਰਿਸ਼ਨ।
ਆਹ ਵੇਖੋ, ਆਹ ਵੇਖੋ ਧੱਕਾ ਸ਼ਾਹੀ police ਦੀ।
ਮਾਰੋ ਸਾਨੂੰ ਯਾਰ, ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਭਾਜੀ ਤੂੰ ਦੋ ਦੀ ਕੋਈ ਗੱਲ ਨਹੀਂ ਆ। ਆਹੋ ਕੀ ਆ?
ਨਹੀਂ ਕਾਲਰ ਨਾ ਫੜਦਾ ਏ, ਕਿਉਂ ਕਾਲਰ ਫੜਦਾ ਏ ਮੇਰੇ? ਸਾਰੇ ਇੱਧਰ ਆ ਜਾਓ ਯਾਰ। ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ। ਇਹਨੇ ਗੱਡੀ ਮੇਰੇ ਤੇ ਚੜ੍ਹਨ ਲੱਗਾ, ਗੱਡੀ ਦਾ ਨੰਬਰ ਕੱਲੀ ਕੱਲੀ ਵਿਖਾ। ਇਹਨੇ ਡਰਾਈਵਰ ਨੇ ਗੱਡੀ ਚੱਲ।
ਟਾਇਰ ਗਾੜੀ ਰੋੜੇ ਪਾ ਦੋ।
ਪਿੱਛੇ ਪਿੱਛੇ ਬਜਰੀ ਕਰੋ, ਬਜਰੀ ਬਜਰੀ ਕਰੋ।
ਕੱਢ ਲਿਓ। ਕੱਢ ਗਿਆ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ GURDASPUR ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ punjab sarkar ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ।
ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ, ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ GURDASPUR ਦੇ ਵਿੱਚ ਕੀਤੀ ਗਈ ਆ।
ਮੇਰਾ ਪਿੰਡ ਨੰਗਲ ਚੌਕ ਜੇ।
ਤੇ ਨਾਮ ਕੀ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਤੇ ਕੀ ਤੁਹਾਡੀ ਅੱਜ ਜੋ ਮਸਲਾ ਬਣਿਆ ਪਹਿਲੇ ਦਾ ਕੀ ਬਣਿਆ?
ਸਾਡਾ ਜੀ ਇਹਨਾਂ ਨੇ ਨਜਾਇਜ਼ ਧੱਕਾ ਕਰਨ ਡਏ ਆ ਜੀ ਸਾਡੇ ਨਾਲ।
ਜੀ।
ਤੇ ਸਾਡੀ ਮਾਤਾ ਨੂੰ ਧੱਕੇ ਮਾਰੇ ਗਏ ਆ ਜੀ।
ਜੀ।
ਡਿਪਟੀ ਸ੍ਰੀ ਗੋਬਿੰਦਪੁਰ ਤੇ ਐਸਡੀਐਮ ਬਟਾਲਾ, ਇਹਨਾਂ ਨੇ ਆ ਕੇ ਜੀ ਨਜਾਇਜ਼ ਕਬਜ਼ਾ ਕੀਤਾ ਸਾਡੇ ਨਾਲ।
ਜੀ।
ਸਾਡੀ ਮਾਤਾ ਨੂੰ ਧੱਕੇ ਮਾਰੇ ਆ ਜੀ, ਮਾਤਾ ਦੀ ਲੱਤ ਟੁੱਟੀ ਆ ਜੀ। ਠੀਕ ਹੈ ਜੀ, ਮਾਤਾ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ। ਅਸੀਂ ਅਜੇ ਤੱਕ ਪੈਸਾ ਨਹੀਂ ਜੇ ਕੋਈ ਵੀ ਲਿਆ, ਤੇ ਪਰ ਉਹ ਕਹਿੰਦੇ ਆ ਵੀ ਨਹੀਂ, ਅਸੀਂ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ ਸਾਨੂੰ ਜੋ ਸਾਡਾ ਮੁਆਵਜ਼ਾ ਸਾਨੂੰ ਸਾਡਾ ਦਿੱਤਾ ਜਾਵੇ ਜੀ।
1 ਕਰੋੜ ਰੁਪਈਆ।
1 ਕਰੋੜ ਰੁਪਈਆ। ਅਸੀਂ ਓਨਾ ਤੱਕ ਮਰ ਜਾਂਗੇ ਜੀ, ਅਸੀਂ ਜ਼ਮੀਨ ਨਹੀਂ ਜੇ ਛੱਡਣੀ।